ਜੇਕਰ ਤੁਹਾਡੀ ਵੀ ਬਾਹਰ ਜਾਣ ਦੀ ਇੱਛਾ ਹੈ ਤਾਂ ਇੱਕ ਵਾਰ ਇਹ ਗੀਤ ਜ਼ਰੂਰ ਸੁਣੋ, ਜੋ ਵਿਦੇਸ਼ੀ ਧਰਤੀ ਤੇ ਬੈਠੇ ਦੋ ਪੰਜਾਬੀ ਨੌਜਵਾਨਾਂ ਵੱਲੋਂ ਸੁਨੇਹੇ ਦੇ ਰੂਪ ਵਿੱਚ ਪੇਸ਼ ਕੀਤਾ ਗਿਆ ਹੈ। ਮਜਬੂਰੀ ਦਰਸਾਉਂਦਾ ਇਹ ਗੀਤ ਵਿਦੇਸ਼ ਵਿੱਚ ਮਿਲਣ ਵਾਲੇ ਕੰਮ ਨੂੰ ਲੈ ਕੇ ਵੀ ਸੁਨੇਹਾ ਦਿੰਦਾ ਹੈ ਤੇ punjab ਪ੍ਰਤੀ ਪਿਆਰ ਤੇ ਸੰਦੇਹ ਨੂੰ ਬਾਖੂਬੀ ਬਿਆਨ ਕੀਤਾ ਗਿਆ ਹੈ। ਤੁਸੀਂ ਵੀ ਸੁਣੋ ਪੰਜਾਬੀ ਵੀਰਾਂ ਦੀ ਪੁਕਾਰ ਵਾਲਾ ਇਹ ਗੀਤ।
ਹੋ ਤੂੰ ਆਉਣਾ ਏ ਤਾਂ ਆ ਸੱਜਣਾ, ਤੂੰ ਵੀ ਕਿਸਮਤ ਅਜਮਾ ਸੱਜਣਾ। ਆਉਂਦਿਆਂ ਹੀ ਡਾਲਰ ਡਿੱਗਣਗੇ, ਇਸ ਗੱਲ ਦੀ ਗਰੰਟੀ ਨਹੀਂ ਲੈਂਦੇ।
ਨਹੀਂ ਲੈਂਦੇ,
ਉਹ ਤੈਨੂੰ ਏਅਰਪੋਰਟ ਤੋਂ ਚੱਕ ਲਾਂਗੇ, ਥੋੜੇ ਦਿਨ ਘਰ ਵੀ ਰੱਖ ਲਾਂਗੇ, ਪਰ ਕੰਮ ਦੀ ਗਰੰਟੀ ਨਹੀਂ ਲੈਂਦੇ।
ਪਰ ਕੰਮ ਦੀ ਗਰੰਟੀ ਨਹੀਂ ਲੈਂਦੇ।
ਏਅਰਪੋਰਟ ਤੋਂ ਚੱਕ ਲਾਂਗੇ, ਥੋੜੇ ਦਿਨ ਘਰ ਵੀ ਰੱਖ ਲਾਂਗੇ, ਪਰ ਕੰਮ ਦੀ ਗਰੰਟੀ ਨਹੀਂ ਲੈਂਦੇ। ਹੋ ਜੇ ਤਾਂ ਅੰਗਰੇਜ਼ੀ ਆਉਂਦੀ ਆ, ਕੰਮ ਗੋਰੇ ਕੋਲੇ ਮਿਲ ਜੂਗਾ।
ਆਉਂਦੀ ਆ।
ਜੇ ਫੜ ਲਈ ਉਹਨੇ ਬਾਂਹ ਤੇਰੀ, ਪੀਆਰ ਦਾ ਫੁੱਲ ਵੀ ਖਿਲ ਜੂਗਾ। ਜਾਂ ਲੈਂਦਾ ਮੁੱਲ ਪੰਜਾਬੀ ਤੋਂ, ਤੇਰੇ ਚੰਮ ਦੀ ਗਰੰਟੀ ਨਹੀਂ ਲੈਂਦੇ। ਤੈਨੂੰ ਏਅਰਪੋਰਟ ਤੋਂ ਚੱਕ ਲਾਂਗੇ, ਥੋੜੇ ਦਿਨ ਘਰ ਵੀ ਰੱਖ ਲਾਂਗੇ, ਪਰ ਕੰਮ ਦੀ ਗਰੰਟੀ ਨਹੀਂ ਲੈਂਦੇ। ਏਅਰਪੋਰਟ ਤੋਂ ਚੱਕ ਲਾਂਗੇ, ਥੋੜੇ ਦਿਨ ਘਰ ਵੀ ਰੱਖ ਲਾਂਗੇ, ਪਰ ਕੰਮ ਦੀ ਗਰੰਟੀ ਨਹੀਂ ਲੈਂਦੇ।
ਦੱਸ ਦਈਏ, ਗੀਤ ਪਿਛਲੇ ਦਿਨੀ ਸੋਸ਼ਲ ਮੀਡੀਆ ਤੇ ਵਾਇਰਲ ਹੋਇਆ ਹੈ, ਜੋ australia ਦੀ ਧਰਤੀ ਤੋਂ ਗਾਇਆ ਗਿਆ ਹੈ। Bureau report, Spokesman T V.